ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਉਹ ਬੁੱਢੀਏ ਕਿੱਥੇ ਮਰ ਗਈ? ਜਲਦੀ ਛੱਤ ਤੇ ਜਾ, ਮੈਂ ਆਪਣਾ ਸੂਟ ਸੁੱਕਣੇ ਪਾਇਆ ਹੋਇਆ ਹੈ, ਉਹਨੂੰ ਹੇਠਾਂ ਲੈ ਕੇ ਆ ਤੇ ਪ੍ਰੈਸ ਕਰ ਦੇ। ਅੱਧੇ ਘੰਟੇ ਬਾਅਦ ਮੈਂ ਸ਼ਾਪਿੰਗ ਤੇ ਜਾਣਾ ਹੈ। ਤੈਨੂੰ ਕੱਲ੍ਹ ਰਾਤ ਵੀ ਕਿਹਾ ਸੀ ਕਿ ਮੇਰਾ ਸੂਟ ਧੋ ਕੇ ਪ੍ਰੈਸ ਕਰ ਦੇਵੀਂ, ਪਰ ਤੈਨੂੰ ਤਾਂ ਬਸ ਸੌਣ ਦੀ ਪਈ ਸੀ। ਨੌ ਵਜੇ ਹੀ ਮੰਜਾ ਮੱਲ ਲੈਂਦੀ ਏਂ ਤੇ ਸਵੇਰੇ ਛੇ ਵਜੇ ਤੱਕ ਘਰਾੜੇ ਮਾਰ ਕੇ ਸੌਂਦੀ ਏਂ, ਨੂੰਹ ਪ੍ਰੀਤ ਨੇ ਚੀਕਦਿਆਂ ਕਿਹਾ। ਜਸਵੀਰ ਕੌਰ ਜੀ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ, ਬੇਟਾ, ਬਾਹਰ ਕਹਿਰ ਦੀ ਠੰਢ ਪੈ ਰਹੀ ਹੈ। ਐਨੀ ਠੰਢ ਵਿੱਚ ਰਾਤ ਵੇਲੇ ਟੈਂਕੀ ਦੇ ਪਾਣੀ ਨਾਲ ਕੱਪੜੇ ਨਹੀਂ ਧੋਤੇ ਜਾਂਦੇ। ਪਾਣੀ ਇੰਨਾ ਠੰਡਾ ਸੀ ਕਿ ਹੱਥ ਲਾਉਣ ਨਾਲ ਇੰਜ ਲੱਗਦਾ ਸੀ ਜਿਵੇਂ ਉਂਗਲਾਂ ਕੱਟੀਆਂ ਜਾਣਗੀਆਂ। ਤੂੰ ਤਾਂ ਮੈਨੂੰ ਘਰ ਵਿੱਚ ਅੱਗ ਵੀ ਨਹੀਂ ਬਾਲਣ ਦਿੰਦੀ। ਕਹਿੰਦੀ ਐਂ ਕਿ ਘਰ ਪੱਕਾ ਹੈ, ਧੂੰਏਂ ਨਾਲ ਕੰਧਾਂ ਕਾਲੀਆਂ ਹੋ ਜਾਣਗੀਆਂ। ਹੱਥ ਪੈਰ ਇੰਨੇ ਠੰਡੇ ਹੋ ਜਾਂਦੇ ਨੇ ਕਿ ਰਾਤ ਭਰ ਨੀਂਦ ਵੀ ਨਹੀਂ ਆਉਂਦੀ। ਹਾਂ ਹਾਂ ਮੰਮੀ ਜੀ, ਜਿਵੇਂ ਠੰਡੇ ਪਾਣੀ ਨਾਲ ਤੁਸੀਂ ਮਰ ਹੀ ਜਾਣਾ ਸੀ। ਇੱਕ ਸੂਟ ਨਹੀਂ ਧੋ ਸਕੀ ਤੂੰ? ਜੇ ਤੇਰੀ ਵਜ੍ਹਾ ਕਰਕੇ ਮੈਂ ਲੇਟ ਹੋ ਗਈ ਤਾਂ ਸਮਝ ਲੈਣਾ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਖੜ੍ਹੀ-ਖੜ੍ਹੀ ਮੇਰਾ ਮੂੰਹ ਕੀ ਦੇਖ ਰਹੀ ਐਂ? ਜਾ ਜਾ ਕੇ ਪ੍ਰੈਸ ਕਰ ਮੇਰਾ ਸੂਟ, ਪ੍ਰੀਤ ਨੇ ਬੇਰੁਖੀ ਨਾਲ ਝਿੜਕਿਆ। ਬੇਵੱਸ ਜਸਵੀਰ ਕੌਰ ਛੱਤ ਤੋਂ ਸੂਟ ਲੈ ਕੇ ਆਈ ਅਤੇ ਪ੍ਰੈਸ ਕਰਨ ਲੱਗ ਪਈ। ਪਰ ਉਹਨਾਂ ਨੂੰ ਪ੍ਰੈਸ ਦਾ ਸਹੀ ਅੰਦਾਜ਼ਾ ਨਹੀਂ ਸੀ। ਪ੍ਰੈਸ ਬਹੁਤ ਜ਼ਿਆਦਾ ਗਰਮ ਹੋ ਗਈ ਅਤੇ ਬਹੂ ਦਾ ਮਹਿੰਗਾ ਸੂਟ ਸੜ ਗਿਆ। ਸੜਨ ਦੀ ਬਦਬੂ ਆਉਂਦੇ ਹੀ ਪ੍ਰੀਤ ਭੱਜੀ ਹੋਈ ਕਮਰੇ ਵਿੱਚੋਂ ਆਈ। ਸੜਿਆ ਹੋਇਆ ਸੂਟ ਦੇਖ ਕੇ ਉਹ ਗੁੱਸੇ ਵਿੱਚ ਪਾਗਲ ਹੋ ਗਈ। ਉਸ ਨੇ ਨਾ ਆਓ ਦੇਖਿਆ ਨਾ ਤਾਓ, ਆਪਣੀ ਸੱਸ ਦੇ ਬਜ਼ੁਰਗ ਹੱਥ ਉੱਤੇ ਉਹੀ ਗਰਮ ਪ੍ਰੈਸ ਰੱਖ ਦਿੱਤੀ। ਬੁੱਢੀਏ, ਤੂੰ ਮੇਰਾ ਇੰਨਾ ਮਹਿੰਗਾ ਸੂਟ ਸਾੜ ਦਿੱਤਾ, ਇਸ ਦੀ ਸਜ਼ਾ ਤਾਂ ਤੈਨੂੰ ਮਿਲੇਗੀ ਹੀ। ਦਸ ਹਜ਼ਾਰ ਦਾ ਸੂਟ ਸੀ, ਸਾੜ ਕੇ ਸੁਆਹ ਕਰ ਦਿੱਤਾ। ਹੁਣ ਇਸ ਦੇ ਪੈਸੇ ਕਿੱਥੋਂ ਆਉਣਗੇ? ਤੇਰਾ ਪੁੱਤ ਜਿਹੜੀ ਤੇਰੇ ਲਈ ਨੌਕਰਾਣੀ ਲਗਾ ਕੇ ਗਿਆ, ਮੈਂ ਉਸ ਨੂੰ ਹਟਾ ਦੇਵਾਂਗੀ। ਹੁਣ ਘਰ ਦੇ ਸਾਰੇ ਕੰਮ ਤੂੰ ਕਰੇਂਗੀ, ਤਦ ਹੀ ਇਸ ਸੂਟ ਦੇ ਪੈਸੇ ਪੂਰੇ ਹੋਣਗੇ। ਬੁਢਾਪੇ ਦੀਆਂ ਝੁਰੜੀਆਂ ਵਾਲੇ ਹੱਥਾਂ 'ਤੇ ਜਦੋਂ ਗਰਮ ਪ੍ਰੈਸ ਲੱਗੀ ਤਾਂ ਜਸਵੀਰ ਕੌਰ ਦੀ ਚੀਕ ਨਿਕਲ ਗਈ। ਕੁਝ ਹੀ ਦੇਰ ਵਿੱਚ ਉਹਨਾਂ ਦੇ ਹੱਥ 'ਤੇ ਵੱਡੇ-ਵੱਡੇ ਛਾਲੇ ਪੈ ਗਏ। ਉਹ ਕੋਨੇ ਵਿੱਚ ਖੜ੍ਹੀ ਕਦੇ ਆਪਣੇ ਸੜੇ ਹੋਏ ਹੱਥ ਨੂੰ ਦੇਖਦੀ ਤੇ ਕਦੇ ਬਹੂ ਦੇ ਜ਼ੁਲਮ ਨੂੰ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ। ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਜਿਸ ਪੁੱਤ ਨੂੰ ਇੰਨਾ ਲਾਡ-ਪਿਆਰ ਨਾਲ ਪਾਲਿਆ, ਉਸ ਦੀ ਵਹੁਟੀ ਬੁਢਾਪੇ ਵਿੱਚ ਦੋ ਰੋਟੀਆਂ ਦੇਣ ਦੀ ਬਜਾਏ ਹੱਥ ਸਾੜ ਦੇਵੇਗੀ। ਉਹਨਾਂ ਦਾ ਪੁੱਤ ਰਾਜਵੰਤ ਜਾਣ ਵੇਲੇ ਪ੍ਰੀਤ ਨੂੰ ਸਮਝਾ ਕੇ ਗਿਆ ਸੀ, ਮੇਰੀ ਮਾਂ ਦੀ ਸੇਵਾ ਕਰੀਂ, ਉਹਨਾਂ ਤੋਂ ਕੋਈ ਕੰਮ ਨਾ ਕਰਵਾਈਂ, ਉਹਨਾਂ ਦੀ ਸਿਹਤ ਠੀਕ ਨਹੀਂ ਰਹਿੰਦੀ। ਪਰ ਇੱਥੇ ਤਾਂ ਸਭ ਉਲਟ ਹੋ ਰਿਹਾ ਸੀ। ਜਸਵੀਰ ਕੌਰ ਨੇ ਡਰਦੇ ਹੋਏ ਕਿਹਾ, ਪ੍ਰੀਤ ਪੁੱਤ, ਮੈਨੂੰ ਪ੍ਰੈੱਸ ਕਰਨੀ ਨਹੀਂ ਆਉਂਦੀ ਸੀ, ਪਰ ਤੂੰ ਜ਼ਿੱਦ ਕੀਤੀ, ਇਸ ਲਈ ਮੈਂ ਕਰਨ ਲੱਗ ਪਈ। ਮੈਨੂੰ ਕੀ ਪਤਾ ਸੀ ਕਿ ਇਹ ਇੰਨੀ ਗਰਮ ਹੋ ਜਾਵੇਗੀ। ਬੁੱਢੀਏ, ਤੂੰ ਜਾਣ-ਬੁੱਝ ਕੇ ਮੇਰਾ ਸੂਟ ਸਾੜਿਆ, ਮੈਂ ਸਭ ਸਮਝਦੀ ਹਾਂ। ਹੁਣ ਨਿਕਲ ਇਸ ਕਮਰੇ ਵਿੱਚੋਂ ਤੇ ਘਰ ਦੇ ਸਾਰੇ ਕੰਮ ਨਿਬੇੜ। ਅੱਜ ਤੋਂ ਕੋਈ ਨੌਕਰਾਣੀ ਨਹੀਂ ਆਵੇਗੀ। ਇੰਨਾ ਕਹਿ ਕੇ ਪ੍ਰੀਤ ਨੇ ਆਪਣੀ ਸੱਸ ਦਾ ਸੜਿਆ ਹੋਇਆ ਹੱਥ ਫੜ ਕੇ ਉਹਨਾਂ ਨੂੰ ਕਮਰੇ ਵਿੱਚੋਂ ਬਾਹਰ ਧੱਕਾ ਦੇ ਦਿੱਤਾ। ਉਸਨੂੰ ਰਤਾ ਵੀ ਤਰਸ ਨਾ ਆਇਆ। ਪਰ ਉਸੇ ਵੇਲੇ ਪ੍ਰੀਤ ਦੀ ਗੱਲ੍ਹ 'ਤੇ ਇੱਕ ਜ਼ੋਰਦਾਰ ਥੱਪੜ ਦੀ ਆਵਾਜ਼ ਗੂੰਜੀ। ਪ੍ਰੀਤ ਹੱਕੀ-ਬੱਕੀ ਰਹਿ ਗਈ। ਜਦੋਂ ਉਸਨੇ ਮੁੜ ਕੇ ਦੇਖਿਆ ਤਾਂ ਸਾਹਮਣੇ ਉਸਦਾ ਪਤੀ ਰਾਜਵੰਤ ਖੜ੍ਹਾ ਸੀ, ਜਿਸਨੇ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖ ਲਿਆ ਸੀ। ਆਪਣੀ ਗੱਲ੍ਹ ਉੱਤੇ ਪਏ ਥੱਪੜ ਦੀ ਪੀੜ ਪ੍ਰੀਤ ਸਹਿ ਨਹੀਂ ਸੀ ਕਰ ਪਾ ਰਹੀ। ਪਹਿਲਾਂ ਤਾਂ ਉਹ ਆਪਣੇ ਪਤੀ ਦਾ ਇਹ ਰੂਪ ਵੇਖ ਕੇ ਦੰਗ ਰਹਿ ਗਈ, ਫਿਰ ਚੀਕਦੀ ਹੋਈ ਰਾਜਵੰਤ ਨੂੰ ਕਹਿਣ ਲੱਗੀ, "ਤੁਹਾਡੀ ਹਿੰਮਤ ਕਿਵੇਂ ਹੋਈ ਮੈਨੂੰ ਹੱਥ ਲਾਉਣ ਦੀ? ਤੁਸੀਂ ਮੈਨੂੰ ਥੱਪੜ ਕਿਉਂ ਮਾਰਿਆ?" ਪ੍ਰੀਤ ਦੇ ਅਜਿਹੇ ਤੇਵਰ ਵੇਖ ਕੇ ਰਾਜਵੰਤ ਨੇ ਉਸਦੀ ਦੂਜੀ ਗੱਲ੍ਹ 'ਤੇ ਵੀ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਰਾਜਵੰਤ ਭੱਜ ਕੇ ਆਪਣੀ ਮਾਂ ਦੇ ਗਲੇ ਲੱਗ ਗਿਆ ਅਤੇ ਫੁੱਟ-ਫੁੱਟ ਕੇ ਰੋਣ ਲੱਗਾ। ਉਸਨੇ ਰੋਂਦਿਆਂ ਕਿਹਾ, "ਮਾਂ, ਤੁਸੀਂ ਇੰਨੇ ਦਿਨਾਂ ਤੋਂ ਇਹ ਸਭ ਸਹਿ ਰਹੇ ਸੀ? ਮੈਂ ਤੁਹਾਡੇ ਨਾਲ ਫ਼ੋਨ 'ਤੇ ਰੋਜ਼ ਗੱਲ ਕਰਦਾ ਸੀ, ਪਰ ਤੁਸੀਂ ਮੈਨੂੰ ਕਦੇ ਕੁਝ ਨਹੀਂ ਦੱਸਿਆ। ਤੁਸੀਂ ਮੈਨੂੰ ਇੰਨਾ ਪਰਾਇਆ ਕਰ ਦਿੱਤਾ ਕਿ ਆਪਣੀ ਤਕਲੀਫ਼ ਵੀ ਸਾਂਝੀ ਨਹੀਂ ਕੀਤੀ।" ਆਪਣੀ ਮਾਂ ਦੇ ਸੜੇ ਹੋਏ ਹੱਥ ਵੇਖ ਕੇ ਰਾਜਵੰਤ ਗੁੱਸੇ ਅਤੇ ਦੁੱਖ ਵਿੱਚ ਪਾਗਲ ਹੋ ਗਿਆ। ਉਸਨੇ ਮਾਂ ਦਾ ਹੱਥ ਫੜ ਕੇ ਉਹਨਾਂ ਨੂੰ ਕਮਰੇ ਵਿੱਚ ਬਿਠਾਇਆ ਅਤੇ ਜ਼ਖ਼ਮਾਂ 'ਤੇ ਮਰ੍ਹਮ ਪੱਟੀ ਕਰਨੀ ਸ਼ੁਰੂ ਕਰ ਦਿੱਤੀ। ਦਰਅਸਲ ਤਿੰਨ ਮਹੀਨੇ ਪਹਿਲਾਂ ਰਾਜਵੰਤ ਨੂੰ ਦਫ਼ਤਰ ਦੇ ਕੰਮ ਲਈ ਕੈਨੇਡਾ ਜਾਣਾ ਪਿਆ ਸੀ। ਉਸ ਸਮੇਂ ਉਸਦੀ ਮਾਂ ਦੀ ਸਿਹਤ ਠੀਕ ਨਹੀਂ ਸੀ। ਆਪਣੀ ਮਾਂ ਨੂੰ ਇਸ ਹਾਲਤ ਵਿੱਚ ਛੱਡ ਕੇ ਜਾਣ ਦੀ ਰਾਜਵੰਤ ਦੀ ਬਿਲਕੁਲ ਇੱਛਾ ਨਹੀਂ ਸੀ। ਉਸਨੇ ਘਰ ਆ ਕੇ ਪ੍ਰੀਤ ਅਤੇ ਮਾਂ ਨੂੰ ਕਿਹਾ ਸੀ, "ਮੈਂ ਦਫ਼ਤਰ ਵਿੱਚ ਮਨ੍ਹਾ ਕਰ ਦਿੰਦਾ ਹਾਂ, ਮੈਂ ਮਾਂ ਨੂੰ ਇਸ ਹਾਲਤ ਵਿੱਚ ਛੱਡ ਕੇ ਨਹੀਂ ਜਾ ਸਕਦਾ।" ਇਹ ਸੁਣ ਕੇ ਪ੍ਰੀਤ ਬੋਲੀ, "ਜੇ ਤੁਸੀਂ ਵਿਦੇਸ਼ ਨਹੀਂ ਜਾਓਗੇ ਤਾਂ ਤੁਹਾਡੀ ਤਰੱਕੀ ਰੁਕ ਜਾਵੇਗੀ। ਇਹ ਸੁਨਹਿਰੀ ਮੌਕਾ ਹੈ, ਇਸਨੂੰ ਹੱਥੋਂ ਨਾ ਜਾਣ ਦਿਓ। ਵੈਸੇ ਵੀ ਇਹ ਬੁੜ੍ਹੀ ਜਦੋਂ ਦੇਖੋ ਬਿਮਾਰ ਹੀ ਰਹਿੰਦੀ ਹੈ। ਇਸਦੇ ਇਲਾਜ 'ਤੇ ਵੀ ਬਹੁਤ ਖ਼ਰਚਾ ਹੁੰਦਾ ਹੈ। ਤੁਹਾਡੀ ਛੋਟੀ ਜਿਹੀ ਨੌਕਰੀ ਨਾਲ ਘਰ ਦਾ ਖ਼ਰਚਾ ਨਹੀਂ ਚੱਲਦਾ। ਇਸ ਲਈ ਤੁਹਾਨੂੰ ਵਿਦੇਸ਼ ਜ਼ਰੂਰ ਜਾਣਾ ਚਾਹੀਦਾ ਹੈ।" ਰਾਜਵੰਤ ਨੇ ਭਰੋਸਾ ਜਤਾਉਂਦਿਆਂ ਕਿਹਾ, "ਠੀਕ ਹੈ ਪ੍ਰੀਤ, ਮੈਂ ਚਲਾ ਜਾਂਦਾ ਹਾਂ, ਪਰ ਮੈਨੂੰ ਪਤਾ ਹੈ ਕਿ ਪਿਛਲੇ ਹਫ਼ਤੇ ਮਾਂ ਵਿਹੜੇ ਵਿੱਚ ਫਿਸਲ ਕੇ ਡਿੱਗ ਪਏ ਸਨ, ਜਿਸ ਕਾਰਨ ਉਹਨਾਂ ਦੀ ਰੀੜ੍ਹ ਦੀ ਹੱਡੀ ਅਤੇ ਪੈਰ 'ਤੇ ਸੱਟ ਲੱਗੀ ਹੈ। ਉਹ ਠੀਕ ਤਰ੍ਹਾਂ ਚੱਲ ਵੀ ਨਹੀਂ ਸਕਦੇ। ਜਾਂ ਤਾਂ ਤੂੰ ਮੈਨੂੰ ਭਰੋਸਾ ਦਵਾ ਕਿ ਤੂੰ ਮਾਂ ਦਾ ਪੂਰਾ ਖਿਆਲ ਰੱਖੇਂਗੀ, ਨਹੀਂ ਤਾਂ ਮੈਂ ਉਹਨਾਂ ਲਈ ਇੱਕ ਕੰਮ ਵਾਲੀ ਰੱਖ ਕੇ ਜਾਵਾਂਗਾ। ਕੰਮ ਵਾਲੀ ਦੀ ਗੱਲ ਸੁਣ ਕੇ ਪ੍ਰੀਤ ਅੰਦਰੋਂ ਸੜ ਬਲ ਗਈ। ਉਹ ਮਨ ਹੀ ਮਨ ਸੋਚਣ ਲੱਗੀ, ਮੈਂ ਇਸ ਬੁੜ੍ਹੀ ਤੋਂ ਪਰੇਸ਼ਾਨ ਹਾਂ ਅਤੇ ਰਾਜਵੰਤ ਇਸ ਦੀ ਇੰਨੀ ਸੇਵਾ ਕਰਦਾ ਹੈ। ਜੇ ਉਹ ਚਲਾ ਗਿਆ ਤਾਂ ਮੈਂ ਇਸ ਬੁੜ੍ਹੀ ਨੂੰ ਹੀ ਘਰ ਦੀ ਨੌਕਰਾਣੀ ਬਣਾ ਦੇਵਾਂਗੀ। ਬਾਹਰੋਂ ਮਿੱਠੀ ਬਣ ਕੇ ਉਸਨੇ ਰਾਜਵੰਤ ਨੂੰ ਭਰੋਸਾ ਦਿੱਤਾ ਕਿ ਉਹ ਮਾਂ ਦਾ ਪੂਰਾ ਧਿਆਨ ਰੱਖੇਗੀ। ਜਦੋਂ ਰਾਜਵੰਤ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਅਤੇ ਉਹਨਾਂ ਨੂੰ ਜਾਣ ਬਾਰੇ ਦੱਸਿਆ ਤਾਂ ਜਸਵੀਰ ਕੌਰ ਬਹੁਤ ਦੁਖੀ ਹੋ ਗਈ। ਉਹ ਜਾਣਦੀ ਸੀ ਕਿ ਪ੍ਰੀਤ ਉਹਨਾਂ ਨੂੰ ਪਸੰਦ ਨਹੀਂ ਕਰਦੀ ਅਤੇ ਉਹਨਾਂ ਨੂੰ ਇੱਕ ਗਿਲਾਸ ਪਾਣੀ ਵੀ ਪੁੱਛ ਕੇ ਰਾਜ਼ੀ ਨਹੀਂ, ਪਰ ਪੁੱਤ ਦੀ ਤਰੱਕੀ ਦੇ ਸਵਾਲ ਕਰਕੇ ਉਹ ਚੁੱਪ ਰਹੀ। ਰਾਜਵੰਤ ਨੇ ਕਿਹਾ, "ਮਾਂ, ਮੈਂ ਜਾਣਦਾ ਹਾਂ ਕਿ ਤੁਹਾਡੀ ਸਿਹਤ ਠੀਕ ਨਹੀਂ।" ਰਾਜਵੰਤ ਆਪਣੇ ਕੰਮ ਦੇ ਸਿਲਸਿਲੇ ਵਿੱਚ ਬਾਹਰ ਜਾਣ ਲੱਗਦਾ ਹੈ, ਪਰ ਜਾਣ ਤੋਂ ਪਹਿਲਾਂ ਉਹ ਆਪਣੀ ਮਾਂ ਦੀ ਦੇਖਭਾਲ ਲਈ ਇੱਕ ਨੌਕਰਾਣੀ ਦਾ ਇੰਤਜ਼ਾਮ ਕਰਦਾ ਹੈ। ਉਹ ਆਪਣੀ ਮਾਂ ਜਸਵੀਰ ਕੌਰ ਨੂੰ ਕਹਿੰਦਾ ਹੈ, "ਮਾਂ, ਇਹ ਕੰਮ ਵਾਲੀ ਹਮੇਸ਼ਾ ਤੁਹਾਡੇ ਨਾਲ ਰਹੇਗੀ ਅਤੇ ਤੁਹਾਡਾ ਪੂਰਾ ਖਿਆਲ ਰੱਖੇਗੀ।" ਜਸਵੀਰ ਕੌਰ ਇਹ ਸੁਣ ਕੇ ਬੇਫ਼ਿਕਰ ਹੋ ਜਾਂਦੀ ਹੈ ਕਿ ਚਲੋ ਕੋਈ ਤਾਂ ਘਰ ਵਿੱਚ ਹੋਵੇਗਾ ਜੋ ਉਹਨਾਂ ਦਾ ਧਿਆਨ ਰੱਖੇਗਾ। ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਨੂੰਹ ਪ੍ਰੀਤ ਇੱਕ ਵਾਰ ਕਮਰੇ ਵਿੱਚ ਵੜ ਗਈ ਤਾਂ ਫਿਰ ਉਸਨੂੰ ਦੁਨੀਆਂਦਾਰੀ ਨਾਲ ਕੋਈ ਮਤਲਬ ਨਹੀਂ ਰਹਿੰਦਾ। ਜਸਵੀਰ ਕੌਰ ਭਾਵੇਂ ਕਿੰਨਾ ਵੀ ਆਵਾਜ਼ਾਂ ਮਾਰਦੀ ਰਹੇ, ਇੱਕ ਗਿਲਾਸ ਪਾਣੀ ਲਈ ਪੁਕਾਰਦੇ ਰਹਿਣ, ਪ੍ਰੀਤ ਕਮਰੇ ਤੋਂ ਬਾਹਰ ਨਹੀਂ ਨਿਕਲਦੀ ਸੀ। ਜਾਣ ਤੋਂ ਪਹਿਲਾਂ ਰਾਜਵੰਤ ਕੰਮ ਵਾਲੀ ਨੂੰ ਸਭ ਕੁਝ ਸਮਝਾ ਕੇ ਜਾਂਦਾ ਹੈ ਕਿ ਮੇਰੀ ਮਾਂ ਦਾ ਪੂਰਾ ਖਿਆਲ ਰੱਖਣਾ ਅਤੇ ਨਾਲ ਹੀ ਪ੍ਰੀਤ ਨੂੰ ਵੀ ਸਮਝਾਉਂਦਾ ਹੈ। ਪਰ ਜਿਵੇਂ ਹੀ ਰਾਜਵੰਤ ਘਰੋਂ ਜਾਂਦਾ, ਪ੍ਰੀਤ ਆਪਣਾ ਅਸਲੀ ਰੂਪ ਦਿਖਾਉਣਾ ਸ਼ੁਰੂ ਕਰ ਦਿੰਦੀ ਹੈ। ਉਹ ਜਸਵੀਰ ਕੌਰ ਨੂੰ ਪਰੇਸ਼ਾਨ ਕਰਨ ਲੱਗਦੀ ਹੈ। ਜਸਵੀਰ ਕੌਰ ਦੀ ਸਿਹਤ ਪਹਿਲਾਂ ਹੀ ਠੀਕ ਨਹੀਂ ਸੀ ਅਤੇ ਗੋਡਿਆਂ ਦੀ ਤਕਲੀਫ਼ ਕਾਰਨ ਉਹ ਸਹੀ ਤਰ੍ਹਾਂ ਚੱਲ ਵੀ ਨਹੀਂ ਪਾਉਂਦੇ ਸਨ। ਫਿਰ ਵੀ ਪ੍ਰੀਤ ਜਾਣ-ਬੁੱਝ ਕੇ ਉਹਨਾਂ ਨੂੰ ਅਜਿਹੇ ਕੰਮ ਦੱਸਦੀ ਸੀ, ਜਿਨ੍ਹਾਂ ਨੂੰ ਕਰਨ ਵਿੱਚ ਉਹਨਾਂ ਨੂੰ ਬਹੁਤ ਦਿੱਕਤ ਹੁੰਦੀ ਸੀ। ਇੱਕ ਦਿਨ ਜਸਵੀਰ ਕੌਰ ਦੀ ਕੰਮ ਵਾਲੀ ਉਹਨਾਂ ਨੂੰ ਦਵਾਈ ਦੇ ਰਹੀ ਸੀ, ਉਦੋਂ ਹੀ ਪ੍ਰੀਤ ਉੱਥੇ ਆਈ। ਉਸਨੇ ਦਵਾਈ ਦੀ ਪੁੜੀ ਆਪਣੇ ਹੱਥਾਂ ਵਿੱਚ ਲੈ ਕੇ ਕਿਹਾ, "ਅੱਜ ਤੋਂ ਦਵਾਈ ਮੈਂ ਦੇਵਾਂਗੀ ਮਾਂ ਜੀ, ਹੁਣ ਤੁਹਾਡੀ ਤਬੀਅਤ ਠੀਕ ਲੱਗ ਰਹੀ ਹੈ, ਤੁਹਾਨੂੰ ਕਿਸੇ ਕੰਮ ਵਾਲੀ ਦੀ ਕੋਈ ਲੋੜ ਨਹੀਂ। ਤੁਹਾਡੇ ਬੇਟੇ ਨੂੰ ਗਏ ਪੂਰੇ ਪੰਦਰਾਂ ਦਿਨ ਹੋ ਗਏ ਹਨ ਅਤੇ ਇਹਨਾਂ ਦਿਨਾਂ ਵਿੱਚ ਤੁਸੀਂ ਚੰਗੇ ਭਲੇ ਹੋ ਗਏ ਹੋ।" ਪ੍ਰੀਤ ਨੇ ਕੰਮ ਵਾਲੀ ਨੂੰ ਅੱਧੇ ਮਹੀਨੇ ਦੇ ਪੈਸੇ ਫੜਾ ਕੇ ਕਹਿ ਦਿੱਤਾ, "ਤੁਹਾਡੀ ਛੁੱਟੀ ਹੈ, ਹੁਣ ਇਸ ਘਰ ਵਿੱਚ ਤੁਹਾਡੀ ਜ਼ਰੂਰਤ ਨਹੀਂ।" ਜਸਵੀਰ ਕੌਰ ਨੇ ਰੋਕਣ ਦੀ ਕੋਸ਼ਿਸ਼ ਕੀਤੀ, "ਧੀਏ, ਇੰਜ ਨਾ ਕਰ, ਬੇਟਾ ਉਸਨੂੰ ਲਗਾ ਕੇ ਗਿਆ, ਤੂੰ ਉਸਨੂੰ ਕਿਉਂ ਹਟਾ ਰਹੀ ਐਂ?" ਪ੍ਰੀਤ ਨੇ ਆਪਣੀ ਸੱਸ ਵੱਲ ਤਿੱਖੀ ਨਜ਼ਰ ਨਾਲ ਦੇਖਦਿਆਂ ਕਿਹਾ, "ਕਿਉਂਕਿ ਹੁਣ ਮੈਨੂੰ ਦੂਜੀ ਕੰਮ ਵਾਲੀ ਮਿਲ ਗਈ ਹੈ। ਮੈਨੂੰ ਪੈਸੇ ਲੈਣ ਵਾਲੀ ਨੌਕਰਾਣੀ ਦੀ ਲੋੜ ਨਹੀਂ। ਅਗਲੇ ਹੀ ਦਿਨ ਤੋਂ ਪ੍ਰੀਤ ਨੇ ਆਪਣੀ ਸੱਸ 'ਤੇ ਹੁਕਮ ਚਲਾਉਣੇ ਸ਼ੁਰੂ ਕਰ ਦਿੱਤੇ। ਉਹ ਕਹਿੰਦੀ, ਖਾਣਾ ਬਣ ਗਿਆ, ਬਹੁਤ ਸਾਰੇ ਜੂਠੇ ਬਰਤਨ ਪਏ ਹਨ, ਜਾ ਕੇ ਸਾਰੇ ਮਾਂਜ ਦਿਓ ਅਤੇ ਉਸ ਤੋਂ ਬਾਅਦ ਪੂਰੇ ਘਰ ਦੀ ਸਫਾਈ ਵੀ ਕਰਨੀ ਹੈ। ਸਾਰਾ ਕੰਮ ਚਕਾਚਕ ਹੋਣਾ ਚਾਹੀਦਾ, ਨਹੀਂ ਤਾਂ ਤੁਹਾਡੀ ਖੈਰ ਨਹੀਂ। ਹੌਲੀ-ਹੌਲੀ ਪ੍ਰੀਤ ਘਰ ਦੇ ਸਾਰੇ ਕੰਮ ਆਪਣੀ ਬੁੱਢੀ ਸੱਸ ਤੋਂ ਕਰਵਾਉਣ ਲੱਗੀ। ਪ੍ਰੀਤ ਸਵੇਰੇ ਨੌਂ ਵਜੇ ਸੌਂ ਕੇ ਉੱਠਦੀ ਸੀ। ਉਦੋਂ ਤੱਕ ਜਸਵੀਰ ਕੌਰ ਘਰ ਦਾ ਜ਼ਿਆਦਾਤਰ ਕੰਮ ਨਿਬੇੜ ਚੁੱਕੀ ਹੁੰਦੀ ਸੀ। ਇੱਕ ਦਿਨ ਪ੍ਰੀਤ ਨੇ ਘਰ ਵਿੱਚ ਆਪਣੀਆਂ ਸਹੇਲੀਆਂ ਨੂੰ ਬੁਲਾਇਆ ਅਤੇ ਕਿੱਟੀ ਪਾਰਟੀ ਰੱਖੀ। ਰਸੋਈ ਦਾ ਸਾਰਾ ਕੰਮ ਉਸ ਨੇ ਜਸਵੀਰ ਕੌਰ ਤੋਂ ਕਰਵਾਇਆ। ਫਿਰ ਆਪਣੀਆਂ ਸਹੇਲੀਆਂ ਦੇ ਸਾਹਮਣੇ ਆਪਣੀ ਸੱਸ ਦਾ ਅਪਮਾਨ ਕਰਦਿਆਂ ਕਿਹਾ, ਇਹ ਬੁੜ੍ਹੀ ਰਾਜਵੰਤ ਦੀ ਦੂਰ ਦੀ ਰਿਸ਼ਤੇਦਾਰ ਹੈ। ਵਿਚਾਰੀ ਬਹੁਤ ਗਰੀਬ ਸੀ, ਇਸ ਲਈ ਰਾਜਵੰਤ ਇਸ 'ਤੇ ਤਰਸ ਖਾ ਕੇ ਇਸ ਨੂੰ ਆਪਣੇ ਨਾਲ ਇੱਥੇ ਲੈ ਆਇਆ। ਇਹ ਤਾਂ ਸਾਡਾ ਬੜੱਪਣ ਹੈ ਕਿ ਅਸੀਂ ਇਸ ਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ, ਖਾਣ-ਪੀਣ ਨੂੰ ਦਿੰਦੇ ਹਾਂ ਅਤੇ ਰਹਿਣ ਲਈ ਕਮਰਾ ਵੀ ਦਿੱਤਾ ਹੈ। ਬਦਲੇ ਵਿੱਚ ਇਹ ਥੋੜ੍ਹੀ ਬਹੁਤ ਘਰ ਦੀ ਸਹਾਇਤਾ ਕਰ ਦਿੰਦੀ ਹੈ। ਮੈਂ ਇਸ 'ਤੇ ਬਹੁਤ ਅਹਿਸਾਨ ਕੀਤਾ। ਨੂੰਹ ਦੀਆਂ ਗੱਲਾਂ ਸੁਣ ਕੇ ਜਸਵੀਰ ਕੌਰ ਦੇ ਦਿਲ ਨੂੰ ਬਹੁਤ ਠੇਸ ਪਹੁੰਚੀ ਕਿ ਉਹਨਾਂ ਦੀ ਆਪਣੀ ਨੂੰਹ ਸਾਰੀਆਂ ਸਹੇਲੀਆਂ ਸਾਹਮਣੇ ਉਹਨਾਂ ਨੂੰ ਗਰੀਬ ਅਤੇ ਦੂਰ ਦੀ ਰਿਸ਼ਤੇਦਾਰ ਦੱਸ ਰਹੀ ਹੈ, ਜਦਕਿ ਉਹਨਾਂ ਦਾ ਬੇਟਾ ਚੰਗੀ ਨੌਕਰੀ ਕਰਦਾ ਸੀ ਅਤੇ ਉਹਨਾਂ ਦੀ ਸਹੂਲਤ ਲਈ ਨੌਕਰਾਣੀ ਵੀ ਲਗਾ ਕੇ ਗਿਆ ਸੀ। ਜਸਵੀਰ ਕੌਰ ਨੇ ਚਾਹ ਦੀ ਟਰੇ ਮੇਜ਼ 'ਤੇ ਰੱਖੀ ਅਤੇ ਪ੍ਰੀਤ ਦੀਆਂ ਸਹੇਲੀਆਂ ਵੱਲ ਦੇਖ ਕੇ ਦਲੇਰੀ ਨਾਲ ਕਿਹਾ, ਮੇਰਾ ਨਾਮ ਜਸਵੀਰ ਕੌਰ ਹੈ। ਮੈਂ ਇਸ ਘਰ ਦੀ ਨੌਕਰਾਣੀ ਨਹੀਂ, ਬਲਕਿ ਰਾਜਵੰਤ ਦੀ ਮਾਂ ਹਾਂ। ਇਹ ਸੁਣ ਕੇ ਸਾਰੀਆਂ ਸਹੇਲੀਆਂ ਇੱਕ ਦੂਜੇ ਦਾ ਮੂੰਹ ਦੇਖਣ ਲੱਗੀਆਂ। ਪ੍ਰੀਤ ਦਾ ਚਿਹਰਾ ਸ਼ਰਮ ਅਤੇ ਗੁੱਸੇ ਨਾਲ ਪੀਲਾ ਪੈ ਗਿਆ। ਉਸਨੇ ਤੁਰੰਤ ਮਾਮਲਾ ਸੰਭਾਲਣ ਦੀ ਕੋਸ਼ਿਸ਼ ਕੀਤੀ ਅਤੇ ਸੱਸ ਨੂੰ ਝਿੜਕਦਿਆਂ ਕਿਹਾ, ਤੁਸੀਂ ਅੰਦਰ ਕਮਰੇ ਵਿੱਚ ਜਾਓ, ਜਾ ਕੇ ਦੇਖੋ ਨਾਸ਼ਤਾ ਬਣਿਆ ਹੈ ਜਾਂ ਨਹੀਂ। ਤੁਹਾਨੂੰ ਇੱਥੇ ਖੜ੍ਹੇ ਹੋ ਕੇ ਗੱਲਾਂ ਕਰਨ ਲਈ ਕਿਸ ਨੇ ਕਿਹਾ ਹੈ? ਉਸਨੇ ਆਪਣੀ ਸੱਸ ਨੂੰ ਜ਼ਬਰਦਸਤੀ ਰਸੋਈ ਵਿੱਚ ਭੇਜ ਦਿੱਤਾ ਅਤੇ ਸਹੇਲੀਆਂ ਨੂੰ ਝੂਠ ਬੋਲਦਿਆਂ ਕਿਹਾ, ਤੁਸੀਂ ਤਾਂ ਮੇਰੇ ਪਤੀ ਦਾ ਸੁਭਾਅ ਜਾਣਦੇ ਹੀ ਹੋ। ਉਹ ਸਭ ਨਾਲ ਕਿੰਨਾ ਚੰਗਾ ਵਿਵਹਾਰ ਕਰਦੇ ਹਨ। ਉਹ ਇਸ ਬੁੜ੍ਹੀ ਨੂੰ ਵੀ ਆਪਣੀ ਮਾਂ ਵਾਂਗ ਮੰਨਦੇ ਹਨ। ਇਸੇ ਲਈ ਇਹ ਰਾਜਵੰਤ ਨੂੰ ਆਪਣਾ ਬੇਟਾ ਕਹਿ ਰਹੀ ਹੈ। ਜਸਵੀਰ ਕੌਰ ਰਸੋਈ ਵਿੱਚ ਖੜ੍ਹੀ ਹੋ ਕੇ ਇਹ ਸਭ ਸੁਣ ਰਹੀ ਸੀ ਅਤੇ ਉਹਨਾਂ ਨੂੰ ਬਹੁਤ ਬੁਰਾ ਲੱਗ ਰਿਹਾ ਸੀ। ਉਹ ਬਸ ਰੱਬ ਅੱਗੇ ਅਰਦਾਸ ਕਰ ਰਹੀ ਸੀ ਕਿ ਉਹਨਾਂ ਦਾ ਬੇਟਾ ਜਲਦੀ ਵਾਪਸ ਆ ਜਾਵੇ। ਰਾਜਵੰਤ ਦੇ ਆਉਣ ਵਿੱਚ ਹੁਣ ਸਿਰਫ਼ ਪੰਦਰਾਂ ਤੋਂ ਵੀਹ ਦਿਨ ਬਾਕੀ ਸਨ।
ਅਗਲੇ ਦਿਨ ਜਦੋਂ ਜਸਵੀਰ ਕੌਰ ਆਪਣੇ ਕਮਰੇ ਵਿੱਚੋਂ ਨਿਕਲੀ ਤਾਂ ਉਸਨੇ ਦੇਖਿਆ ਕਿ ਪ੍ਰੀਤ ਅਜੇ ਸੌਂ ਰਹੀ ਸੀ ਅਤੇ ਉਸਦਾ ਫੋਨ ਹਾਲ ਵਿੱਚ ਮੇਜ਼ 'ਤੇ ਪਿਆ ਸੀ। ਜਸਵੀਰ ਕੌਰ ਨੇ ਮੌਕਾ ਦੇਖ ਕੇ ਫੋਨ ਚੁੱਕਿਆ ਅਤੇ ਆਪਣੇ ਬੇਟੇ ਦਾ ਨੰਬਰ ਮਿਲਾ ਦਿੱਤਾ। ਆਪਣੀ ਸੱਸ ਨੂੰ ਫੋਨ 'ਤੇ ਗੱਲ ਕਰਦਿਆਂ ਦੇਖ ਕੇ ਪ੍ਰੀਤ ਭੱਜੀ ਹੋਈ ਆਈ। ਪ੍ਰੀਤ ਨੇ ਗੁੱਸੇ ਵਿੱਚ ਆਪਣੀ ਸੱਸ ਦੇ ਹੱਥੋਂ ਫੋਨ ਖੋਹ ਕੇ ਕੱਟ ਦਿੱਤਾ। ਉਹ ਚਿੱਲਾਉਂਦੀ ਹੋਈ ਬੋਲੀ, "ਤੁਹਾਡੀ ਹਿੰਮਤ ਕਿਵੇਂ ਹੋਈ ਮੇਰਾ ਫੋਨ ਚੁੱਕਣ ਦੀ? ਮੇਰੀ ਇਜਾਜ਼ਤ ਤੋਂ ਬਿਨਾਂ ਤੁਸੀਂ ਕਿਸੇ ਨੂੰ ਫੋਨ ਕਿਵੇਂ ਲਾਇਆ? ਮੈਂ ਦੇਖ ਰਹੀ ਹਾਂ ਕਿ ਤੁਹਾਡੀਆਂ ਹਰਕਤਾਂ ਦਿਨ-ਬ-ਦਿਨ ਵਧਦੀਆਂ ਜਾ ਰਹੀਆਂ ਹਨ। ਜੇਕਰ ਤੁਸੀਂ ਇੰਝ ਹੀ ਕਰਦੇ ਰਹੇ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ।" ਉਸਨੇ ਅੱਗੇ ਕਿਹਾ, "ਤੂੰ ਆਪਣੇ ਬੇਟੇ ਨੂੰ ਮੇਰੀ ਸ਼ਿਕਾਇਤ ਲਗਾਉਣਾ ਚਾਹੁੰਦੀ ਸੀ? ਅਜਿਹੀ ਕੋਸ਼ਿਸ਼ ਵੀ ਨਾ ਕਰਨਾ। ਤੁਹਾਡਾ ਬੇਟਾ ਆਫ਼ਿਸ ਦੇ ਕੰਮ ਕਾਰਨ ਜ਼ਿਆਦਾਤਰ ਬਾਹਰ ਹੀ ਰਹਿੰਦਾ ਹੈ। ਤੁਸੀਂ ਰਹਿਣਾ ਤਾਂ ਮੇਰੇ ਨਾਲ ਹੀ ਐ। ਚੁੱਪਚਾਪ ਮੇਰੇ ਹਿਸਾਬ ਨਾਲ ਚੱਲੋ। ਜਾਓ, ਜਲਦੀ ਜਾ ਕੇ ਮੇਰਾ ਸੂਟ ਧੋ ਦਿਓ। ਕੱਲ੍ਹ ਵੀ ਕਿਹਾ ਸੀ, ਪਰ ਤੁਸੀਂ ਨਹੀਂ ਧੋਤਾ। ਹੁਣੇ ਧੋ ਕੇ ਇਸਨੂੰ ਪ੍ਰੈਸ ਕਰ ਦਿਓ।" ਬੇਵੱਸ ਸੱਸ ਆਪਣੀ ਨੂੰਹ ਦਾ ਸੂਟ ਪ੍ਰੈਸ ਕਰਨ ਲੱਗੀ। ਉਸਨੂੰ ਪ੍ਰੈਸ ਕਰਨ ਦਾ ਬਹੁਤਾ ਅੰਦਾਜ਼ਾ ਨਹੀਂ ਸੀ, ਜਿਸ ਕਾਰਨ ਗਲਤੀ ਨਾਲ ਸੂਟ ਸੜ ਗਿਆ। ਜਦੋਂ ਪ੍ਰੀਤ ਨੇ ਆਪਣਾ ਸੜਿਆ ਹੋਇਆ ਸੂਟ ਦੇਖਿਆ ਤਾਂ ਉਸਨੇ ਗੁੱਸੇ ਵਿੱਚ ਆ ਕੇ ਗਰਮ ਪ੍ਰੈਸ ਆਪਣੀ ਸੱਸ ਦੇ ਹੱਥ ਉੱਤੇ ਰੱਖ ਦਿੱਤੀ। ਉਸੇ ਵੇਲੇ ਅਚਾਨਕ ਰਾਜਵੰਤ ਆਪਣੇ ਆਫ਼ਿਸ ਦਾ ਕੰਮ ਖ਼ਤਮ ਕਰਕੇ ਘਰ ਆ ਗਿਆ। ਜਦੋਂ ਉਸਨੇ ਪ੍ਰੀਤ ਨੂੰ ਆਪਣੀ ਮਾਂ ਦੀ ਬੇਇੱਜ਼ਤੀ ਕਰਦੇ ਹੋਏ ਦੇਖਿਆ ਅਤੇ ਮਾਂ ਦੇ ਸੜੇ ਹੋਏ ਹੱਥ ਦੇਖੇ ਤਾਂ ਉਸ ਕੋਲੋਂ ਰਿਹਾ ਨਾ ਗਿਆ। ਉਸਨੇ ਗੁੱਸੇ ਵਿੱਚ ਪ੍ਰੀਤ ਦੀ ਗੱਲ੍ਹ 'ਤੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਰਾਜਵੰਤ ਆਪਣੀ ਮਾਂ ਦੇ ਕਮਰੇ ਵਿੱਚ ਬੈਠਾ ਬਹੁਤ ਦੁਖੀ ਹੋ ਰਿਹਾ ਸੀ। ਉਸਨੇ ਪੁੱਛਿਆ, "ਮਾਂ, ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?" ਮਾਂ ਨੇ ਰੋਂਦੇ ਹੋਏ ਕਿਹਾ, "ਬੇਟਾ, ਮੈਂ ਕਿਵੇਂ ਦੱਸਦੀ? ਮੇਰੇ ਕੋਲ ਫੋਨ ਨਹੀਂ ਸੀ ਅਤੇ ਨੂੰਹ ਮੈਨੂੰ ਤੁਹਾਡੇ ਨਾਲ ਗੱਲ ਨਹੀਂ ਕਰਨ ਦਿੰਦੀ ਸੀ। ਮੈਂ ਤਾਂ ਬੱਸ ਤੇਰੇ ਆਉਣ ਦਾ ਇੰਤਜ਼ਾਰ ਕਰ ਰਹੀ ਸੀ। ਹੁਣ ਬਹੁਤ ਹੋ ਗਿਆ ਬੇਟਾ, ਮੈਂ ਇੱਥੇ ਨਹੀਂ ਰਹਾਂਗੀ। ਮੈਂ ਆਪਣੇ ਪਿੰਡ ਹੀ ਭਲੀ ਹਾਂ। ਉੱਥੇ ਰੁੱਖੀ-ਮਿੱਸੀ ਖਾ ਕੇ ਗੁਜ਼ਾਰਾ ਕਰ ਲਵਾਂਗੀ, ਪਰ ਘੱਟੋ-ਘੱਟ ਨੂੰਹ ਦੀ ਗਰਮ ਪ੍ਰੈਸ ਦਾ ਦਰਦ ਤਾਂ ਨਹੀਂ ਸਹਿਣਾ ਪਵੇਗਾ।" ਰਾਜਵੰਤ ਨੇ ਕਿਹਾ, "ਨਹੀਂ ਮਾਂ, ਤੁਸੀਂ ਕਿਤੇ ਨਹੀਂ ਜਾਓਗੇ। ਇਹ ਘਰ ਮੇਰਾ ਅਤੇ ਤੁਹਾਡਾ ਹੈ। ਪ੍ਰੀਤ ਨੂੰ ਸਬਕ ਸਿਖਾਉਣਾ ਹੀ ਪਵੇਗਾ।" ਉਸੇ ਵੇਲੇ ਪ੍ਰੀਤ ਰੋਂਦੀ ਹੋਈ ਕਮਰੇ ਵਿੱਚ ਆਈ ਅਤੇ ਬੋਲੀ, "ਰਾਜਵੰਤ, ਮੇਰੀ ਮਾਂ ਪੌੜੀਆਂ ਤੋਂ ਡਿੱਗ ਗਈ ਹੈ ਅਤੇ ਉਹਨਾਂ ਦੀ ਬਾਂਹ ਟੁੱਟ ਗਈ ਹੈ। ਉਹਨਾਂ ਨੂੰ ਬਹੁਤ ਚੋਟ ਲੱਗੀ ਹੈ। ਜਲਦੀ ਮੇਰੇ ਪੇਕੇ ਚੱਲੋ। ਮੇਰਾ ਕੋਈ ਭਰਾ ਵੀ ਨਹੀਂ ਹੈ ਅਤੇ ਪਾਪਾ ਵੀ ਨਹੀਂ ਹਨ। ਉਹ ਇਕੱਲੀ ਹੈ। ਜੇ ਮੈਂ ਇਸ ਬੁਢਾਪੇ ਵਿੱਚ ਉਹਨਾਂ ਦਾ ਸਾਥ ਨਹੀਂ ਦੇਵਾਂਗੀ ਤਾਂ ਕੌਣ ਦੇਵੇਗਾ?" ਰਾਜਵੰਤ ਨੇ ਬੜੇ ਸਖ਼ਤ ਸ਼ਬਦਾਂ ਵਿੱਚ ਕਿਹਾ, "ਪ੍ਰੀਤ, ਤੈਨੂੰ ਆਪਣੀ ਮਾਂ ਦੀ ਤਕਲੀਫ਼ ਤਾਂ ਦਿਖਾਈ ਦੇ ਰਹੀ ਹੈ, ਪਰ ਮੇਰੀ ਮਾਂ ਦਾ ਦਰਦ ਕਿਉਂ ਨਹੀਂ ਦਿਖਿਆ? ਤੂੰ ਆਪਣੀ ਮਾਂ ਲਈ ਧੀ ਬਣ ਗਈ, ਪਰ ਮੇਰੀ ਮਾਂ ਲਈ ਇੱਕ ਚੰਗੀ ਨੂੰਹ ਨਾ ਬਣ ਸਕੀ।
ਤੇਰੀ ਮਾਂ ਦੀ ਬਾਂਹ ਤਾਂ ਅਣਜਾਣੇ ਵਿੱਚ ਟੁੱਟੀ ਐ, ਪਰ ਤੂੰ ਮੇਰੀ ਮਾਂ ਦਾ ਹੱਥ ਜਾਣ ਬੁੱਝ ਕੇ ਸਾੜਿਆ। ਸੋਚ, ਜੇ ਤੇਰੀ ਮਾਂ ਨਾਲ ਕੋਈ ਅਜਿਹਾ ਕਰਦਾ ਤਾਂ ਤੈਨੂੰ ਕਿਹੋ ਜਿਹਾ ਲੱਗਦਾ? ਪ੍ਰੀਤ ਨੇ ਕਿਹਾ, ਰਾਜਵੰਤ, ਇਹ ਗੱਲਾਂ ਕਰਨ ਦਾ ਵੇਲਾ ਨਹੀਂ। ਉਹਨਾਂ ਨੂੰ ਬਹੁਤ ਦਰਦ ਐ, ਪਲੀਜ਼ ਹਸਪਤਾਲ ਚੱਲੋ। ਰਾਜਵੰਤ ਨੇ ਸਾਫ਼ ਮਨ੍ਹਾ ਕਰ ਦਿੱਤਾ, ਨਹੀਂ, ਮੈਂ ਨਹੀਂ ਜਾਵਾਂਗਾ। ਤੂੰ ਆਪਣੀ ਮਾਂ ਦੀ ਦੇਖਭਾਲ ਕਰ। ਮੈਂ ਆਪਣੀ ਮਾਂ ਨੂੰ ਹਸਪਤਾਲ ਲੈ ਕੇ ਜਾ ਰਿਹਾ ਹਾਂ। ਜਦੋਂ ਤੱਕ ਤੂੰ ਮੇਰੀ ਮਾਂ ਤੋਂ ਦਿਲੋਂ ਮਾਫ਼ੀ ਨਹੀਂ ਮੰਗਦੀ ਅਤੇ ਉਹਨਾਂ ਨੂੰ ਆਪਣੀ ਮਾਂ ਨਹੀਂ ਮੰਨਦੀ, ਉਦੋਂ ਤੱਕ ਇਸ ਘਰ ਵਿੱਚ ਵਾਪਸ ਆਉਣ ਦੀ ਲੋੜ ਨਹੀਂ ਹੈ। ਪ੍ਰੀਤ ਆਪਣੇ ਪੇਕੇ ਚਲੀ ਗਈ। ਉਸ ਨੂੰ ਅਹਿਸਾਸ ਹੋਇਆ ਕਿ ਜੋ ਦਰਦ ਅੱਜ ਉਹ ਆਪਣੀ ਮਾਂ ਲਈ ਮਹਿਸੂਸ ਕਰ ਰਹੀ ਹੈ, ਉਹੀ ਦਰਦ ਰਾਜਵੰਤ ਨੂੰ ਆਪਣੀ ਮਾਂ ਲਈ ਹੋ ਰਿਹਾ ਸੀ। ਸ਼ਾਇਦ ਇਹ ਕੁਦਰਤ ਦਾ ਇਨਸਾਫ਼ ਸੀ। ਛੇ ਮਹੀਨਿਆਂ ਤੱਕ ਰਾਜਵੰਤ ਉਸ ਨੂੰ ਲੈਣ ਨਹੀਂ ਗਿਆ। ਆਖਿਰਕਾਰ ਇੱਕ ਦਿਨ ਪ੍ਰੀਤ ਖੁਦ ਹੀ ਵਾਪਸ ਆਈ ਅਤੇ ਆਉਂਦੇ ਹੀ ਆਪਣੀ ਸੱਸ ਦੇ ਪੈਰਾਂ ਵਿੱਚ ਡਿੱਗ ਪਈ। ਉਸਨੇ ਰੋਂਦੇ ਹੋਏ ਕਿਹਾ, ਮਾਂ, ਮੈਨੂੰ ਮਾਫ਼ ਕਰ ਦਿਓ। ਮੈਂ ਜੋ ਕੀਤਾ ਉਸ ਬਾਰੇ ਸੋਚ ਕੇ ਮੈਨੂੰ ਸ਼ਰਮ ਆਉਂਦੀ ਹੈ। ਮੈਂ ਅੱਗੇ ਤੋਂ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਸੱਸ ਨੇ ਕਿਹਾ, ਧੀਏ, ਮੈਂ ਤੈਨੂੰ ਮਾਫ਼ ਤਾਂ ਨਹੀਂ ਕਰ ਸਕਦੀ ਕਿਉਂਕਿ ਜ਼ਖ਼ਮ ਬਹੁਤ ਡੂੰਘਾ, ਪਰ ਮੈਂ ਆਪਣੇ ਬੱਚਿਆਂ ਦਾ ਘਰ ਵੀ ਬਰਬਾਦ ਨਹੀਂ ਦੇਖ ਸਕਦੀ। ਤੂੰ ਇਸ ਘਰ ਵਿੱਚ ਰਹਿ ਸਕਦੀ ਐਂ। ਜਦੋਂ ਅਸੀਂ ਕਿਸੇ ਨਾਲ ਬੁਰਾ ਵਿਵਹਾਰ ਕਰਦੇ ਹਾਂ ਤਾਂ ਸਾਹਮਣੇ ਵਾਲੇ ਦੇ ਦਿਲ ਵਿੱਚ ਹਮੇਸ਼ਾ ਇੱਕ ਚੀਸ ਰਹਿ ਜਾਂਦੀ ਹੈ। ਮਾਫ਼ੀ ਮੰਗਣ ਨਾਲ ਗਲਤੀ ਸੁਧਰ ਸਕਦੀ ਹੈ, ਪਰ ਅਪਮਾਨ ਦੀ ਯਾਦ ਮਰਦੇ ਦਮ ਤੱਕ ਨਹੀਂ ਭੁੱਲਦੀ। ਇਸ ਲਈ ਹਮੇਸ਼ਾ ਸੋਚ ਸਮਝ ਕੇ ਬੋਲੋ ਅਤੇ ਕਿਸੇ ਦਾ ਦਿਲ ਨਾ ਦੁਖਾਓ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।